Hello guys, welcome to my new vlog. ਹੋਰ ਕਿਵੇਂ ਸਾਰੇ ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ 5:30। ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ। ਤਰੀਕ ਹੈਗੀ ਆ ਅੱਜ 21 ਜੀ, ਦਿਨ ਹੈਗਾ ਸੋਮਵਾਰ। ਚਲੋ ਅੱਜ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਹੋਲਸੇਲ ਦਾ ਰੇਟ ਕੀ ਹੈ ਜੀ। ਤੇ ਇੱਕ ਨਾ ਆਪਣੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਜੇ ਆਪਣੇ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਸਬਸਕ੍ਰਾਈਬ ਕਰੋ, ਜੇ ਪੁਰਾਣੇ ਹੋ ਤਾਂ ਚੈਨਲ ਤੇ ਆਪਣੇ ਨੂੰ ਲਾਈਕ ਕਰਿਆ ਕਰੋ ਜੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚਲੋ ਅੱਜ ਆਪਾਂ ਦਿਖਾਉਂਦੇ ਹਾਂ ਵੀ ਅੱਜ ਦਾ ਕੀ ਭਾਅ ਜੀ ਹੋਲਸੇਲ ਦਾ ਰੇਟ ਜੀ। ਦੋਸਤੋ, ਚਲੋ ਆਪਾਂ ਦਿਖਾਉਂਦੇ ਹਾਂ ਵੀ ਅੱਜ ਦਾ ਕੀ ਭਾਅ ਜੀ ਹੋਲਸੇਲ ਦਾ ਰੇਟ ਜੀ। ਦਿਨ ਹੈਗਾ ਅੱਜ ਸੋਮਵਾਰ। ਚਲੋ ਆਪਾਂ ਗੱਲਬਾਤ ਕਰਾਉਂਦੇ ਹਾਂ ਤੁਹਾਡੀ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਹੋਲਸੇਲ ਦਾ ਰੇਟ। ਠੀਕ ਹੈ ਜੀ।
ਨਹੀਂ, ਕਿਉਂ ਲੋਕਾਂ ਨੂੰ ਕਿਹੜਾ ਉਹ ਘਰ ਪਤਾ ਕੀ ਗੱਲ।
ਹਾਂਜੀ ਦੋਸਤੋ, ਭਿੰਡੀ ਦਾ ਭਾਅ ਹੈਗਾ ਜੀ ਅੱਜ ਦਾ 45 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਭਿੰਡੀ ਦਾ ਜੀ। ਇਹ ਜੇ ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਹੈ ਜੀ, ਪੰਸੇਰੀ ਲੈਣੀ ਪੈਣੀ ਹੈ ਜੀ। ਅੱਜ ਦਾ ਭਾਅ ਜੀ ਪੰਸੇਰੀ ਦਾ ਇਹ। ਠੀਕ ਹੈ ਜੀ, 45 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਭਿੰਡੀ ਦਾ। ਹਾਂਜੀ ਦੋਸਤੋ, ਆਪਾਂ ਬਾਈ ਹਰੀ ਨਾਲ ਵੀ ਕਰੀਏ ਗੱਲਬਾਤ ਵੀ ਅੱਜ ਦਾ ਕੱਦੂ ਦਾ ਕੀ ਭਾਅ ਚੱਲ ਰਿਹਾ ਜੀ। ਹੋਲਸੇਲ ਦੇ ਰੇਟ ਬਾਰੇ ਆਪਾਂ ਤੁਹਾਨੂੰ ਦੱਸਦੇ ਵੀ ਜਾਲ ਵਾਲੇ ਕੱਦੂ ਤੇ ਨਾਰਮਲ ਕੱਦੂ ਦਾ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਠੀਕ ਹੈ ਜੀ, ਚਲੋ ਆਪਾਂ ਦੱਸਦੇ ਵੀ ਅੱਜ ਦਾ ਕੀ ਹੈ ਜੀ। ਤੋ ਬਾਈ ਹਰੀ ਨਾਲ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੱਦੂ ਦਾ ਕੀ ਭਾਅ ਜੀ, ਹੋਲਸੇਲ ਦੇ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਬਾਈ ਨਾਲ। ਹੋਰ ਬਾਈ ਕਿਵੇਂ ਆ ਹਰੀ?
ਵਧੀਆ ਬਾਈ।
ਠੀਕ ਹੈ ਬਾਈ। ਤੇ ਅੱਜ ਜਾਲ ਵਾਲੇ ਕੱਦੂ ਦਾ ਕੀ ਭਾਅ ਚੱਲਿਆ ਵੀਰੇ ਆਪਣੇ ਦਾ ਅੱਜ?
ਜਾਲ ਵਾਲਾ ਕੱਦੂ ਬਾਈ ਅੱਜ ਵਿਕਿਆ ਗਾ 50 ਕੁ ਰੁਪਏ ਵਿਕਿਆ।
ਅੱਛਾ, 50 ਰੁਪਏ ਨੈਟ ਜੀ। ਹਾਂਜੀ ਦੋਸਤੋ, ਅੱਜ ਦਾ ਜਾਲ ਵਾਲੇ ਕੱਦੂ ਦਾ ਭਾਅ ਹੈਗਾ ਜੀ 50 ਰੁਪਏ ਨੈਟ ਦਾ ਭਾਅ ਜੀ ਅੱਜ ਦਾ। ਤੇ ਨਾਰਮਲ ਕੱਦੂ ਦਾ ਕੀ ਭਾਅ ਵਿਕ ਗਿਆ ਵੀਰੇ?
ਨਾਰਮਲ ਕੱਦੂ ਬਾਈ 30 ਤੋਂ 35।
30 ਤੋਂ 35। ਹਾਂਜੀ ਦੋਸਤੋ, ਨਾਰਮਲ ਕੱਦੂ ਦਾ ਭਾਅ ਹੈਗਾ ਜੀ ਅੱਜ ਦਾ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ। ਠੀਕ ਹੈ ਜੀ। ਜਾਲ ਵਾਲੇ ਕੱਦੂ ਦਾ ਹੈਗਾ ਅੱਜ ਦਾ ਭਾਅ ਜੀ 50 ਰੁਪਏ ਭਾਅ ਜੀ ਨੈਟ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ ਕੱਦੂ ਦਾ। ਜੇ ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਹੈ ਜੀ, ਬੰਦ ਗ੍ਰੇਡ ਦਾ ਭਾਅ ਜੀ ਅੱਜ ਦਾ। ਇਹ ਬਾਈ ਹੈਰੀ ਹੋਰਾਂ ਕੋਲੋਂ ਮਿਲ ਜੂ ਜੇ ਲੈਣਾ ਕਿਸੇ ਨੇ ਵੀ, ਜਾਲ ਵਾਲੇ ਕੱਦੂ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਤੋਰੀ ਦਾ ਭਾਅ ਹੈਗਾ ਜੀ, ਵਧੀਆ ਤੋਰੀ ਦਾ ਭਾਅ ਹੈਗਾ ਜੀ ਅੱਜ ਦਾ 50 ਤੋਂ ਲੈ ਕੇ 55 ਰੁਪਏ ਤੱਕ ਦਾ ਭਾਅ ਜੀ ਤੋਰੀ ਦਾ। ਜੇ ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਹੈ ਜੀ ਇਹ। ਠੀਕ ਹੈ ਜੀ, ਬੰਦ ਗ੍ਰੇਡ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਹਰੀ ਮਿਰਚ ਦਾ ਭਾਅ ਹੈਗਾ ਜੀ ਅੱਜ ਦਾ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਹਰੀ ਮਿਰਚ ਦਾ। ਠੀਕ ਹੈ ਜੀ, ਅੱਜ ਦਾ ਭਾਅ ਜੀ ਹਰੀ ਮਿਰਚ ਦਾ। ਜੇ ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਹੈ ਜੀ, ਬੰਦ ਲਿਫਾਫੇ ਦਾ ਭਾਅ ਜੀ ਅੱਜ ਦਾ ਹਰੀ ਮਿਰਚ ਦਾ। ਠੀਕ ਹੈ ਜੀ, 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ। ਹਾਂਜੀ ਦੋਸਤੋ, ਗਵਾਰੇ ਦਾ ਭਾਅ ਹੈਗਾ ਜੀ ਅੱਜ ਦਾ 450 ਤੋਂ ਲੈ ਕੇ 500 ਰੁਪਏ ਤੱਕ ਦਾ ਭਾਅ ਜੀ, ਪੰਸੇਰੀ ਦਾ ਭਾਅ ਜੀ ਵੱਡੇ ਗਵਾਰੇ ਦਾ। ਠੀਕ ਹੈ ਜੀ, ਅੱਜ ਦਾ ਭਾਅ ਜੀ ਇਹ। ਹਾਂਜੀ ਦੋਸਤੋ, ਬੈਂਗਣੀ ਦਾ ਭਾਅ ਹੈਗਾ ਜੀ ਅੱਜ ਦਾ, ਚੀਚੂਆਂ ਦਾ ਹੈਗਾ ਜੀ ਅੱਜ ਦਾ 200 ਰੁਪਏ ਪੰਸੇਰੀ ਦਾ ਭਾਅ ਜੀ ਚੀਚੂਆਂ ਦਾ। ਜੇ ਕਿਸੇ ਨੇ ਦੋਨੇ ਬੈਂਗਣੀਆਂ ਦਾ ਭਾਅ ਹੈਗਾ ਜੀ ਅੱਜ ਦਾ 200 ਰੁਪਏ ਪੰਸੇਰੀ ਦਾ ਭਾਅ ਜੀ ਅੱਜ ਦਾ। ਠੀਕ ਹੈ ਜੀ, ਹੋਲਸੇਲ ਦਾ ਰੇਟ ਹੈ ਜੀ ਇਹ।
ਹਾਂਜੀ ਦੋਸਤੋ, ਕੱਦੂ ਦਾ ਭਾਅ ਹੈਗਾ ਜੀ ਅੱਜ ਦਾ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਕੱਦੂ ਦਾ ਜੀ ਅੱਜ ਦਾ। ਇਹ ਨਾਰਮਲ ਕੱਦੂ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਕਰੇਲੇ ਦਾ ਭਾਅ ਹੈਗਾ ਜੀ ਅੱਜ ਦਾ 40 ਤੋਂ ਲੈ ਕੇ 45 ਰੁਪਏ ਤੱਕ ਦਾ ਭਾਅ ਜੀ ਕਰੇਲੇ ਦਾ ਜੀ। ਇਹ ਬੰਦ ਗ੍ਰੇਡ ਦਾ ਭਾਅ ਜੀ ਅੱਜ ਦਾ, ਹੋਲਸੇਲ ਦਾ ਰੇਟ ਹੈ ਜੀ ਇਹ, ਠੀਕ ਹੈ ਜੀ, ਅੱਜ ਦਾ ਭਾਅ ਜੀ ਕਰੇਲੇ ਦਾ। ਹਾਂਜੀ ਦੋਸਤੋ, ਵਧੀਆ ਚੌਲੇ ਦਾ ਭਾਅ ਹੈਗਾ ਜੀ ਅੱਜ ਦਾ 300 ਰੁਪਏ ਪੰਸੇਰੀ ਦਾ ਭਾਅ ਜੀ ਚੌਲੇ ਦਾ ਜੀ ਅੱਜ, ਜਿਹੜਾ ਵਧੀਆ ਚੌਲੇ ਦਾ ਭਾਅ ਜੀ ਅੱਜ ਦਾ। ਆਪਾਂ ਨਾਰਮਲ ਚੌਲੇ ਵੀ ਦੱਸ ਦਿੰਦੇ ਹਾਂ ਵੀ ਅੱਜ ਦਾ ਕੀ ਭਾਅ ਜੀ ਨਾਰਮਲ ਚੌਲੇ ਦਾ, ਠੀਕ ਹੈ ਜੀ। ਹਾਂਜੀ ਦੋਸਤੋ, ਨਾਰਮਲ ਚੌਲੇ ਦਾ ਭਾਅ ਹੈਗਾ ਜੀ 200 ਤੋਂ ਲੈ ਕੇ 250 ਰੁਪਏ ਤੱਕ ਦਾ ਭਾਅ ਜੀ ਨਾਰਮਲ ਚੌਲੇ ਦਾ ਜੀ ਅੱਜ ਦਾ ਭਾਅ ਜੀ, ਇਹ ਪੰਸੇਰੀ ਦਾ ਭਾਅ ਜੀ। ਹਾਂਜੀ ਦੋਸਤੋ, ਪਾਲਕ ਦਾ ਭਾਅ ਹੈਗਾ ਜੀ ਅੱਜ ਦਾ ਦਰਜਨ ਦਾ 100 ਰੁਪਏ ਦਰਜਨ ਦਾ ਭਾਅ ਜੀ ਪਾਲਕ ਦਾ। ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਹੈ ਜੀ, ਦਰਜਨ ਦਾ ਭਾਅ 100 ਰੁਪਏ ਦਾ ਭਾਅ ਜੀ ਪਾਲਕ ਦਾ। ਹਾਂਜੀ ਦੋਸਤੋ, ਦਾਣੇ ਵਾਲੇ ਚੌਲੇ ਦਾ ਭਾਅ ਹੈਗਾ ਜੀ 400 ਤੋਂ ਲੈ ਕੇ 450 ਰੁਪਏ ਤੱਕ ਦਾ ਭਾਅ ਜੀ ਦਾਣੇ ਵਾਲੇ ਚੌਲੇ ਦਾ। ਹਾਂਜੀ ਦੋਸਤੋ, ਸੱਲੀ ਦਾ ਭਾਅ ਹੈਗਾ ਜੀ ਅੱਜ ਦਾ 10 ਰੁਪਈਆਂ ਤੋਂ ਲੈ ਕੇ 12 ਰੁਪਏ ਤੱਕ ਦਾ ਭਾਅ ਜੀ ਸੱਲੀ ਦਾ। ਜੇ ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਹੈ ਜੀ, ਘੱਟੋ ਘੱਟ 10 ਜਾਂ 20 ਕਿਲੋ ਲੈਣੀ ਪੈਣੀ ਹੈ ਇਹ ਸੱਲੀ, ਠੀਕ ਹੈ ਜੀ। 10 ਤੋਂ ਲੈ ਕੇ 12 ਰੁਪਏ ਤੱਕ ਦਾ ਭਾਅ ਜੀ ਸੱਲੀ ਦਾ। ਦੋਸਤੋ, ਅਰਬੀ ਦਾ ਭਾਅ ਹੈਗਾ ਜੀ ਅੱਜ ਦਾ 25 ਤੋਂ ਲੈ ਕੇ 28 ਰੁਪਏ ਤੱਕ ਦਾ ਭਾਅ ਜੀ ਅਰਬੀ ਦਾ, ਠੀਕ ਹੈ ਜੀ। ਅੱਜ ਦਾ ਭਾਅ ਜੀ ਬੋਰੀ, ਬੰਦ ਬੋਰੀ ਦਾ ਭਾਅ ਜੀ ਅੱਜ ਦਾ ਇਹ। ਜੀ ਦੋਸਤੋ, ਹਰੇ ਮਟਰਾਂ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਬੋਰੀ ਦਾ ਭਾਅ ਹੈਗਾ ਜੀ 90 ਤੋਂ ਲੈ ਕੇ 100 ਰੁਪਏ ਤੱਕ ਦਾ ਭਾਅ ਜੀ ਹਰੇ ਮਟਰਾਂ ਦਾ, ਠੀਕ ਹੈ ਜੀ। ਅੱਜ ਦਾ ਭਾਅ ਜੀ ਬੰਦ ਬੋਰੀ ਦਾ, ਕਿਸੇ ਨੇ ਵੀ ਲੈਣਾ, ਬੰਦ ਬੋਰੀ ਦਾ ਭਾਅ ਜੀ ਅੱਜ ਦਾ ਹਰੇ ਮਟਰਾਂ ਦਾ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਦਾ ਭਾਅ ਹੈਗਾ ਜੀ ਅੱਜ ਦਾ 70 ਤੋਂ ਲੈ ਕੇ 75 ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ। ਜੀ ਕਿਸੇ ਨੇ ਵੀ ਲੈਣਾ, ਬੰਦ ਗ੍ਰੇਡ ਦਾ ਭਾਅ ਜੀ ਅੱਜ ਦਾ ਸ਼ਿਮਲਾ ਮਿਰਚ ਦਾ 70 ਤੋਂ ਲੈ ਕੇ 75 ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ। ਇਹ ਬੰਦ ਗ੍ਰੇਡ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਲਾਲ ਟਮਾਟਰਾਂ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਗ੍ਰੇਡ ਦਾ ਭਾਅ ਹੈਗਾ ਜੀ ਅੱਜ ਦਾ 28 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਲਾਲ ਟਮਾਟਰਾਂ ਦਾ, ਠੀਕ ਹੈ ਜੀ। ਇਹ ਅੱਜ ਦਾ ਭਾਅ ਜੀ, ਬੰਦ ਗ੍ਰੇਡ ਦਾ ਭਾਅ ਜੀ ਅੱਜ ਦਾ। ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਹੈ ਜੀ, ਬੰਦ ਗ੍ਰੇਡ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਅਦਰਕ ਦਾ ਭਾਅ ਹੈਗਾ ਜੀ ਅੱਜ ਦਾ 55, 50 ਤੋਂ ਲੈ ਕੇ 55 ਰੁਪਏ ਤੱਕ ਦਾ ਭਾਅ ਜੀ, ਬੰਦ ਬੋਰੀ ਦਾ ਭਾਅ ਜੀ ਅਦਰਕ ਦਾ, ਠੀਕ ਹੈ ਜੀ, ਅੱਜ ਦਾ ਭਾਅ ਜੀ ਇਹ। ਹਾਂਜੀ ਦੋਸਤੋ, ਗੋਭੀ ਦਾ ਭਾਅ ਹੈਗਾ ਜੀ ਅੱਜ ਦਾ 45 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਗੋਭੀ ਦਾ, ਠੀਕ ਹੈ ਜੀ। ਅੱਜ ਦਾ ਭਾਅ ਜੀ 45 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਗੋਭੀ ਦਾ। ਕਿਸੇ ਨੇ ਵੀ ਲੈਣਾ ਜੀ, ਬੰਦ ਡੱਬੇ ਦਾ ਭਾਅ ਜੀ ਅੱਜ ਦਾ। ਨਿੰਬੂ ਦਾ ਭਾਅ ਹੈਗਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਨਿੰਬੂ ਦਾ ਜੀ, ਅੱਜ ਦਾ ਭਾਅ ਜੀ ਨਿੰਬੂ ਦਾ, ਠੀਕ ਹੈ ਜੀ। ਬੰਦ ਡੱਬੇ ਦਾ ਭਾਅ ਜੀ ਅੱਜ ਦਾ, ਹੋਲਸੇਲ ਦਾ ਰੇਟ ਹੈ ਜੀ।
ਜੀ ਦੋਸਤੋ, ਚਾਈਨਾ ਖੀਰੇ ਦਾ ਭਾਅ ਹੈਗਾ ਜੀ ਅੱਜ ਦਾ 40 ਰੁਪਏ ਕਿਲੋ ਦਾ ਭਾਅ ਜੀ। ਬੰਦ ਲਿਫਾਫੇ ਦਾ ਭਾਅ ਹੈਗਾ ਜੀ 600 ਰੁਪਏ ਦਾ ਭਾਅ ਜੀ ਬੰਦ ਲਿਫਾਫੇ ਦਾ, ਠੀਕ ਹੈ ਜੀ। 15 ਕਿਲੋ ਵਜਨ ਹੁੰਦਾ ਜੀ ਲਿਫਾਫੇ ਦੇ ਵਿੱਚ। ਚਾਈਨਾ ਖੀਰੇ ਦਾ ਭਾਅ ਜੀ ਅੱਜ ਦਾ। ਦੇਸੀ ਖੀਰੇ ਦਾ ਭਾਅ ਹੈਗਾ ਜੀ 15 ਰੁਪਏ ਕਿਲੋ ਦਾ ਭਾਅ ਜੀ ਦੇਸੀ ਖੀਰੇ ਦਾ। ਜੇ ਕਿਸੇ ਨੇ ਲੈਣਾ, ਹੋਲਸੇਲ ਦਾ ਰੇਟ ਹੈ ਜੀ, ਬੰਦ ਲਿਫਾਫੇ ਦਾ ਭਾਅ ਜੀ ਅੱਜ ਦਾ ਇਹ। ਹਾਂਜੀ ਦੋਸਤੋ, ਲਸਣ ਦਾ ਭਾਅ ਹੈਗਾ ਜੀ 70 ਰੁਪਏ ਕਿਲੋ ਦਾ ਭਾਅ ਜੀ ਲਸਣ ਦਾ। ਕਿਸੇ ਨੇ ਵੀ ਲੈਣਾ ਜੀ, ਬੰਦ ਬੋਰੀ ਦਾ ਭਾਅ ਜੀ ਅੱਜ ਦਾ, ਠੀਕ ਹੈ ਜੀ। ਅੱਜ ਦਾ ਭਾਅ ਜੀ ਹੋਲਸੇਲ ਦਾ ਰੇਟ ਹੈ ਜੀ ਇਹ, ਠੀਕ ਹੈ ਜੀ। ਜੀ ਦੋਸਤੋ, ਚਲੋ ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਫਰੂਟ ਦਾ ਕੀ ਭਾਅ ਚੱਲ ਰਿਹਾ ਜੀ, ਹੋਲਸੇਲ ਦਾ ਰੇਟ। ਚਲੋ ਆਪਾਂ ਦਿਖਾਉਣਾ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ, ਠੀਕ ਹੈ ਜੀ। ਚਲੋ ਆਪਾਂ ਕਰਾਈਏ ਗੱਲਬਾਤ ਵੀ ਅੱਜ ਦਾ ਕੀ ਭਾਅ ਜੀ। ਦੋਸਤੋ, ਆਪਾਂ ਇਸ ਵਕਤ ਖੜੇ ਆਂਗੇ ਜੀ ਰਘਵੀਰ ਸਿੰਘ ਤੇ 13 ਨੰਬਰ ਦੁਕਾਨ ਤੇ ਖੜੇ ਹਾਂ ਜੀ, ਮੋਹਨ ਲਾਲ ਰਘਵੀਰ ਸਿੰਘ ਜੀ, ਠੀਕ ਹੈ ਜੀ। ਆਪਾਂ 13 ਨੰਬਰ ਦੁਕਾਨ ਤੇ ਖੜੇ ਹਾਂ। ਆਪਾਂ ਅੱਜ ਫਰੂਟ ਦਾ ਭਾਅ ਦੱਸਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ, ਹੋਲਸੇਲ ਦੇ ਰੇਟ ਬਾਰੇ ਗੱਲਬਾਤ ਕਰਾਂਗੇ ਆਪਾਂ, ਠੀਕ ਹੈ ਜੀ। ਦੱਸਦੇ ਹਾਂ ਵੀ ਅੱਜ ਦਾ ਭਾਅ ਕੀ ਹੈ ਜੀ। ਹਾਂਜੀ ਦੋਸਤੋ, ਸੇਬ ਦਾ ਭਾਅ ਹੈਗਾ ਜੀ ਅੱਜ ਦਾ, ਵਧੀਆ ਸੇਬ ਦਾ ਭਾਅ ਦੱਸਦਾ ਤੁਹਾਨੂੰ ਵੀ ਅੱਜ ਦਾ ਕੀ ਭਾਅ ਜੀ, ਠੀਕ ਹੈ ਜੀ। 150 ਤੋਂ ਲੈ ਕੇ 180 ਰੁਪਏ ਤੱਕ ਦਾ ਭਾਅ ਜੀ ਸੇਬ ਦਾ, ਵਧੀਆ ਸੇਬ ਦਾ ਭਾਅ ਜੀ ਅੱਜ ਦਾ। ਜੇ ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਹੈ ਜੀ, ਠੀਕ ਹੈ ਜੀ। ਇਹ ਅੱਜ ਦਾ ਭਾਅ ਜੀ ਸੇਬ ਦਾ। ਕਿਸੇ ਨੇ ਵੀ ਲੈਣਾ ਜੇ, ਬੰਦ ਪੇਟੀਆਂ ਦਾ ਭਾਅ ਜੀ ਅੱਜ ਦਾ। ਜੇ ਕਿਸੇ ਨੇ ਲੈਣਾ, ਹੋਲਸੇਲ ਦਾ ਰੇਟ ਹੈ ਜੀ ਇਹ, ਠੀਕ ਹੈ ਜੀ। 150 ਤੋਂ ਲੈ ਕੇ 180 ਰੁਪਏ ਤੱਕ ਦਾ ਭਾਅ ਜੀ ਸੇਬ ਦਾ, ਵਧੀਆ ਸੇਬ ਦਾ ਭਾਅ ਜੀ ਅੱਜ ਦਾ, ਠੀਕ ਹੈ ਜੀ। ਜੇ ਕਿਸੇ ਨੇ ਵੀ ਲੈਣਾ, ਬੰਦ ਪੇਟੀ ਦਾ ਭਾਅ ਜੀ ਅੱਜ ਦਾ ਇਹ। ਜੀ ਦੋਸਤੋ, ਹਿਮਾਚਲ ਵਾਲਾ ਸੇਬ ਹੋ ਗਿਆ ਸਟਾਰਟ ਜੀ, ਵਧੀਆ ਸੇਬ ਜੀ, ਠੀਕ ਹੈ ਜੀ। ਆਪਾਂ ਸੇਬ ਦਾ ਇਹਨਾਂ ਦਾ ਵੀ ਭਾਅ ਦੱਸ ਦਿੰਦੇ ਵੀ ਇਹਨਾਂ ਦਾ ਭਾਅ ਕੀ ਹੈ ਜੀ ਅੱਜ ਦਾ, ਠੀਕ ਹੈ ਜੀ। ਅੱਜ ਦਾ ਭਾਅ ਹੈਗਾ ਜੀ ਸੇਬ ਦਾ 1700 ਤੋਂ ਲੈ ਕੇ 1800 ਰੁਪਏ ਤੱਕ ਦਾ ਭਾਅ ਜੀ ਸੇਬ ਦਾ। ਜੇ ਕਿਸੇ ਨੇ ਵੀ ਲੈਣਾ, ਬੰਦ ਡੱਬੇ ਦਾ ਭਾਅ ਜੀ ਅੱਜ ਦਾ। ਤੇ ਵਜਨ ਹੁੰਦਾ ਜੀ ਇਹਦੇ ਵਿੱਚ 10 ਕਿਲੋ ਜਾਂ 10.5 ਕਿਲੋ ਵਜਨ ਹੁੰਦਾ ਜੀ ਇਹਦੇ ਵਿੱਚ ਸੇਬ ਦਾ, ਠੀਕ ਹੈ ਜੀ। ਇਹ ਅੱਜ ਦਾ ਭਾਅ ਜੀ ਸੇਬ ਦਾ। ਹਾਂਜੀ ਦੋਸਤੋ, ਵਧੀਆ ਬੱਬੂ ਕੋਸੇ ਦਾ ਭਾਅ ਹੈਗਾ ਜੀ 80 ਤੋਂ ਲੈ ਕੇ 90 ਰੁਪਏ ਤੱਕ ਦਾ ਭਾਅ ਜੀ ਬੱਬੂ ਕੋਸੇ ਦਾ, ਵਧੀਆ ਬੱਬੂ ਕੋਸੇ ਦਾ ਭਾਅ ਜੀ ਅੱਜ ਦਾ, ਠੀਕ ਹੈ ਜੀ। ਇਹ ਹੋਲਸੇਲ ਦਾ ਰੇਟ ਆ, ਬੰਦ ਗ੍ਰੇਡ ਦਾ ਭਾਅ ਜੀ ਅੱਜ ਦਾ। ਆਪਾਂ ਇਸ ਵਕਤ ਖੜੇ ਹਾਂ 4 ਨੰਬਰ ਦੁਕਾਨ ਤੇ ਖੜੇ ਹਾਂ ਜੀ, ਠੀਕ ਹੈ ਜੀ। ਇਹ ਅੱਜ ਦਾ ਭਾਅ ਜੀ ਬੱਬੂ ਕੋਸੇ ਦਾ। ਹਾਂਜੀ ਦੋਸਤੋ, ਆਪਾਂ ਖੰਜੂਰਾਂ ਬਾਰੇ ਵੀ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਹਾਂ ਵੀ ਖੰਜੂਰਾਂ ਦਾ ਕੀ ਭਾਅ ਚੱਲ ਰਿਹਾ ਜੀ ਕੱਚਿਆਂ ਦਾ, ਠੀਕ ਹੈ ਜੀ। ਇਹ ਅੱਜ ਦਾ ਭਾਅ ਦੱਸਦੇ ਹਾਂ ਆਪਾਂ ਬੰਦ ਡੱਬੇ ਨਾਲ। ਦੋਸਤੋ, ਆਪਾਂ ਵੀਰ ਨਾਲ ਕਰਦੇ ਹਾਂ ਗੱਲਬਾਤ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਕੱਚੀਆਂ ਖੰਜੂਰਾਂ ਦਿਖਾਉਂਦੇ ਆ ਵੀ ਬਰਨਾਲੇ ਦੇ ਵਿੱਚ ਹੋ ਗਈਆਂ ਸਟਾਰਟ ਆਉਣੀਆਂ, ਠੀਕ ਹੈ ਜੀ। ਆਪਾਂ ਦੱਸਦੇ ਹਾਂ ਵੀ ਅੱਜ ਦਾ ਕੀ ਭਾਅ ਜੀ ਬੰਦ ਡੱਬੇ ਦਾ, ਠੀਕ ਹੈ ਜੀ। ਹੋਰ ਵੀਰੇ ਕਿਵੇਂ, ਠੀਕ ਆ? ਵਧੀਆ। ਤੇ ਖੰਜੂਰਾਂ ਦਾ ਕੀ ਭਾਅ ਚੱਲੀ ਜਾਂਦਾ?
800 ਰੁਪਏ, 800 ਰੁਪਏ।
800 ਤੋਂ ਲੈ ਕੇ 850 ਰੁਪਏ ਤੱਕ ਦਾ ਭਾਅ ਜੀ ਖੰਜੂਰਾਂ ਦਾ। ਜੇ ਕਿਸੇ ਨੇ ਵੀ ਲੈਣਾ, ਬੰਦ ਡੱਬੇ ਦਾ ਭਾਅ ਜੀ ਇਹਦਾ ਅੱਜ ਦਾ। ਤੇ ਬੰਦ ਡੱਬੇ ਦੇ ਵਿੱਚ ਵਜਨ ਹੁੰਦਾ ਜੀ 10 ਕਿਲੋ ਵਜਨ ਹੁੰਦਾ ਜੀ ਇਹਦੇ ਵਿੱਚ। ਹਾਂਜੀ, 10, 10.5 ਕਿਲੋ ਹੁੰਦਾ ਜੀ, ਠੀਕ ਹੈ ਜੀ। ਅੱਜ ਦਾ ਭਾਅ ਜੀ ਇਹ ਖੰਜੂਰਾਂ ਦਾ, ਕੱਚੀਆਂ ਖਜੂਰਾਂ ਦਾ ਭਾਅ ਜੀ ਅੱਜ ਦਾ।
ਹਾਂਜੀ ਦੋਸਤੋ, ਪਪੀਤੇ ਦਾ ਭਾਅ ਹੈਗਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਪਪੀਤੇ ਦਾ, ਠੀਕ ਹੈ ਜੀ। ਇਹ ਬੰਦ ਡੱਬਿਆਂ ਦਾ ਭਾਅ ਜੀ ਅੱਜ ਦਾ। ਜੇ ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਆ ਜੀ ਪਪੀਤੇ ਦਾ, 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਪਪੀਤੇ ਦਾ। ਹਾਂਜੀ ਦੋਸਤੋ, ਨਾਰਾਂ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਡੱਬਿਆਂ ਦਾ ਭਾਅ ਹੈਗਾ ਜੀ 1000 ਤੋਂ ਲੈ ਕੇ 1100 ਰੁਪਏ ਤੱਕ ਦਾ ਭਾਅ ਜੀ ਨਾਰਾਂ ਦਾ, ਠੀਕ ਹੈ ਜੀ। ਉੱਪਰ ਕਿੰਨਾ ਮਰਜ਼ੀ ਲੈ ਸਕਦੇ ਹੋ, 1500 ਰੁਪਏ ਤੱਕ ਦਾ ਭਾਅ ਜੀ ਨਾਰਾਂ ਦਾ, ਠੀਕ ਹੈ ਜੀ। ਹੋਲਸੇਲ ਦਾ ਰੇਟ ਹੈ ਜੀ ਇਹ, ਬੰਦ ਡੱਬਿਆਂ ਦਾ ਭਾਅ ਜੀ। ਇਹਦੇ ਵਿੱਚ 10, 10.5 ਕਿਲੋ weight ਹੁੰਦਾ ਜੀ ਨਾਰਾਂ ਦਾ, ਠੀਕ ਹੈ ਜੀ। ਕਿਸੇ ਨੇ ਵੀ ਲੈਣਾ, ਬੰਦ ਡੱਬਾ ਲੈਣਾ ਪੈਣਾ ਜੀ, ਹੋਲਸੇਲ ਦੇ ਰੇਟ ਨੇ ਜੀ ਇਹ। ਜੀ ਦੋਸਤੋ, ਚੌਸੇ ਅੰਬ ਦਾ ਭਾਅ ਹੈਗਾ ਜੀ ਅੱਜ ਦਾ। ਆਪਾਂ ਵਧੀਆ ਚੌਸੇ ਅੰਬ ਦਾ ਭਾਅ ਦੱਸਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਚੌਸੇ ਅੰਬ ਦਾ, ਠੀਕ ਹੈ ਜੀ। ਇਹਦਾ ਅੱਜ ਦਾ ਭਾਅ ਹੈਗਾ ਜੀ ਚੌਸੇ ਅੰਬ ਦਾ 100 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਜੀ ਚੌਸੇ ਅੰਬ ਦਾ, ਠੀਕ ਹੈ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ। ਜੇ ਕਿਸੇ ਨੇ ਵੀ ਲੈਣਾ, ਚੌਸੇ ਅੰਬ ਦਾ ਭਾਅ ਜੀ ਅੱਜ ਦਾ 100 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਜੀ ਚੌਸੇ ਅੰਬ ਦਾ। ਹਾਂਜੀ ਦੋਸਤੋ, ਕੀਵੀ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਡੱਬੀ ਦਾ ਭਾਅ ਹੈਗਾ ਜੀ ਅੱਜ ਦਾ ਇਹ 110 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਜੀ ਬੰਦ ਡੱਬੀ ਦਾ, ਠੀਕ ਹੈ ਜੀ। ਜੇ ਕਿਸੇ ਨੇ ਵੀ ਲੈਣਾ ਆ ਤਾਂ ਹੋਲਸੇਲ ਦਾ ਰੇਟ ਹੈ ਜੀ। ਇਹਦੇ ਵਿੱਚ ਚਾਰ ਪੀਸ ਹੁੰਦੇ ਆ ਜੀ ਕੀਵੀ ਦੇ। ਜੇ ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਆ ਜੀ, 110 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਜੀ ਕੀਵੀ ਦਾ। ਹਾਂਜੀ ਦੋਸਤੋ, ਮੈਰੀਕੋਜਾ ਦਾ ਭਾਅ ਹੈਗਾ ਜੀ ਅੱਜ ਦਾ, ਵਧੀਆ ਮੈਰੀਕੋਜਾ ਦਾ ਭਾਅ ਹੈਗਾ ਜੀ ਅੱਜ ਦਾ ਇਹ ਹੋਲਸੇਲ ਦਾ ਰੇਟ ਜੀ, ਠੀਕ ਹੈ ਜੀ, 80 ਤੋਂ ਲੈ ਕੇ 90 ਰੁਪਏ ਤੱਕ ਦਾ ਭਾਅ ਜੀ ਮੈਰੀਕੋਜਾ ਦਾ, ਠੀਕ ਹੈ ਜੀ। ਅੱਜ ਦਾ ਭਾਅ ਜੀ ਹੋਲਸੇਲ ਦਾ ਰੇਟ ਹੈ ਜੀ ਇਹ, ਠੀਕ ਹੈ ਜੀ। ਬੰਦ ਕਰੇਟਾਂ ਦਾ ਭਾਅ ਜੀ ਮੈਰੀਕੋਜਾ ਦਾ। ਹਾਂਜੀ ਦੋਸਤੋ, ਆਪਾਂ ਚਾਰੀ ਅੰਬ ਬਾਰੇ ਵੀ ਦੱਸਦੇ ਆ ਵੀ ਰਾਮ ਕੇਲੇ ਦਾ ਭਾਅ ਕੀ ਚੱਲ ਰਿਹਾ ਜੀ, ਠੀਕ ਹੈ ਜੀ। ਇਹ ਬੰਦ ਕਰੇਟਾਂ ਦਾ ਭਾਅ ਦੱਸਾਂਗੇ ਰਾਮ ਕੇਲੇ ਦਾ ਵੀ ਅੱਜ ਦਾ ਕੀ ਭਾਅ ਜੀ। 50 ਤੋਂ ਲੈ ਕੇ 55 ਰੁਪਏ ਤੱਕ ਦਾ ਭਾਅ ਜੀ ਰਾਮ ਕੇਲੇ ਦਾ। ਜੇ ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਆ ਜੀ, ਬੰਦ ਕਰੇਟਾਂ ਦਾ ਭਾਅ ਹੁੰਦਾ। ਜੇ ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਆ ਜੀ ਅੱਜ ਦਾ, ਠੀਕ ਹੈ ਜੀ। ਹਾਂਜੀ ਦੋਸਤੋ, ਆਪਾਂ ਮਸੰਮੀ ਬਾਰੇ ਵੀ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਮਸੰਮੀ ਦਾ, ਤੇ ਆਪਾਂ ਸਾਈਜ਼ ਬਾਰੇ ਵੀ ਦੱਸਾਂਗੇ ਵੀ ਨੰਬਰ ਵਾਈਜ਼ ਹੁੰਦੇ ਨੇ ਮਸੰਮੀਆਂ। ਜੇ ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਆ ਜੀ, ਠੀਕ ਹੈ ਜੀ। ਜਿਹੜੀ ਮੰਨ ਕੇ ਚਲੋ ਇੱਕ ਨੰਬਰ ਆ ਗਈ ਮਸੰਮੀ, ਉਹਦਾ ਹੈਗਾ ਭਾਅ ਜੀ 750 ਤੋਂ ਲੈ ਕੇ 1000 ਰੁਪਏ ਤੱਕ ਦਾ ਭਾਅ ਹੁੰਦਾ ਜੀ ਮਸੰਮੀ ਦਾ, ਠੀਕ ਹੈ ਜੀ। ਇਹ ਅੱਜ ਦਾ ਭਾਅ ਜੀ ਮਸੰਮੀ ਦਾ, ਬੰਦ ਗੱਟੇ ਦਾ ਭਾਅ ਜੀ ਅੱਜ ਦਾ। ਇਹਦੇ ਵਿੱਚ 20 ਕਿਲੋ ਹੁੰਦਾ ਜੀ ਵਜਨ, ਜੇ ਕਿਸੇ ਨੇ ਵੀ ਲੈਣਾ। ਜੇ ਦੋ ਨੰਬਰ ਹੁੰਦੀ ਹੈ ਜੀ, ਉਹ 1000 ਰੁਪਏ ਤੱਕ ਦਾ ਭਾਅ ਹੁੰਦਾ ਜੀ ਮਸੰਮੀ ਦਾ। ਇਹ ਅੱਜ ਦਾ ਭਾਅ ਜੀ ਮਸੰਮੀ ਦਾ। ਹਾਂਜੀ ਦੋਸਤੋ, ਕੇਲੇ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਕਰੇਟ ਦਾ ਭਾਅ ਜੇ ਕੇਲੇ ਦਾ ਜੀ ਅੱਜ ਦਾ 36 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਕੇਲੇ ਦਾ, ਠੀਕ ਹੈ ਜੀ। ਇਹ ਵਧੀਆ ਕੇਲੇ ਦਾ ਭਾਅ ਜੀ ਅੱਜ ਦਾ। ਜੇ ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਹੈ ਜੀ, ਬੰਦ ਕਰੇਟ ਦਾ ਭਾਅ ਜੀ ਅੱਜ ਦਾ। ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਕਰੇਟ ਲੈਣਾ ਪੈਣਾ ਜੀ, ਅੱਜ ਦਾ ਭਾਅ ਜੀ ਹੋਲਸੇਲ ਦਾ। ਤੋਂ ਪਾਈਨਐਪਲ ਦਾ ਭਾਅ ਹੈਗਾ ਜੀ ਅੱਜ ਦਾ, ਜੇ ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਹੈਗਾ ਜੀ। ਅੱਜ ਦਾ ਭਾਅ ਹੈਗਾ ਜੀ ਪਾਈਨਐਪਲ ਦਾ 30 ਰੁਪਏ ਭਾਅ ਜੀ ਨੈਟ, ਠੀਕ ਹੈ ਜੀ। ਅੱਜ ਦਾ ਭਾਅ ਜੀ ਕਿਲੋ ਦਾ, ਜੇ ਕਿਸੇ ਨੇ ਵੀ ਲੈਣਾ ਪਾਈਨਐਪਲ ਦਾ ਭਾਅ 30 ਰੁਪਏ ਦਾ ਭਾਅ ਜੀ ਨੈਟ।
ਹਾਂਜੀ ਦੋਸਤੋ, ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਆਲੂਆਂ ਦਾ ਕੀ ਭਾਅ ਚੱਲ ਰਿਹਾ ਜੀ। ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਬਾਬੂ ਜੀ ਨਾਲ ਵੀ ਅੱਜ ਦਾ ਕੀ ਭਾਅ ਜੀ, ਤੇ ਆਪਾਂ ਪਿਆਜ਼ ਬਾਰੇ ਵੀ ਗੱਲਬਾਤ ਕਰਾਂਗੇ, ਵੀ ਤੁਹਾਨੂੰ ਪਿਆਜ਼ ਵੀ ਦਿਖਾਵਾਂਗੇ ਵੀ ਅੱਜ ਦਾ ਕੀ ਭਾਅ ਜੀ ਹੋਲਸੇਲ ਦਾ। ਚਲੋ ਆਪਾਂ ਕਰੀਏ ਗੱਲਬਾਤ ਜੀ। ਤੋ ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਆਲੂਆਂ ਦਾ ਕੀ ਭਾਅ ਚੱਲ ਰਿਹਾ ਜੀ, ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਬਾਬੂ ਨਾਲ, ਤੁਹਾਨੂੰ ਦਿਖਾਉਂਦੇ ਹਾਂ ਵੀ ਅੱਜ ਦਾ ਕੀ ਭਾਅ ਜੀ ਹੋਲਸੇਲ ਦਾ। ਨਮਸਕਾਰ ਬਾਬੂ ਜੀ।
नमस्कार भाई, नमस्कार।
ਹੋਰ ਠੀਕ ਹੋ ਜੀ?
बहुत बढ़िया, मौसम भी ठंडा आज।
ਚਲੋ ਵਧੀਆ ਜੀ, ਪ੍ਰਮਾਤਮਾ ਦੀ ਕਿਰਪਾ, ਠੰਡਾ ਮੌਸਮ ਰਹਿੰਦਾ ਜੀ।
ਆਲੂ ਕੀ ਸੇਲ ਠੀਕ ਹੈ।
ਠੀਕ ਹੈ ਜੀ। ਤੇ ਆਲੂਆਂ ਦਾ ਅੱਜ ਕੀ ਭਾਅ ਚੱਲਿਆ ਜੀ ਹੋਲਸੇਲ ਦਾ ਜੀ?
ये आलू 500 रुपए बिक रहा डायमंड।
ਹਾਂਜੀ ਦੋਸਤੋ, ਡਾਇਮੰਡ ਦਾ ਭਾਅ ਹੈਗਾ ਜੀ ਅੱਜ ਦਾ 500 ਰੁਪਏ ਦਾ ਭਾਅ ਜੀ ਅੱਜ ਦਾ। ਠੀਕ ਹੈ ਜੀ।
वो डायमंड बिक रहा 450।
ਹਾਂਜੀ ਦੋਸਤੋ, ਜਿਹੜਾ ਇੱਧਰਲਾ ਜੀ, 450 ਰੁਪਏ ਦਾ ਭਾਅ ਜੀ ਆਲੂ ਦਾ, ਠੀਕ ਹੈ ਜੀ।
ਉਹ 450।
ਇਹ ਵੀ ਬੰਦ ਗੱਟੇ ਦਾ ਭਾਅ ਜੀ ਅੱਜ ਦਾ 450 ਰੁਪਏ ਦਾ ਭਾਅ ਜੀ ਬੰਦ ਗੱਟੇ ਦਾ, ਠੀਕ ਹੈ ਜੀ, ਹੋਲਸੇਲ ਦਾ ਰੇਟ ਹੈ ਜੀ ਇਹ। ਹਾਂਜੀ ਦੋਸਤੋ, ਲਾਲ ਆਲੂ ਦਾ ਭਾਅ ਹੈਗਾ ਜੀ 550 ਰੁਪਏ ਦਾ ਭਾਅ ਜੀ ਲਾਲ ਆਲੂ ਦਾ, ਠੀਕ ਹੈ ਜੀ। ਅੱਜ ਦਾ ਭਾਅ ਜੀ ਬੰਦ ਗੱਟੇ ਦਾ ਭਾਅ ਜੀ ਅੱਜ ਦਾ, ਹੋਲਸੇਲ ਦਾ ਰੇਟ ਹੈ ਜੀ ਇਹ, ਠੀਕ ਹੈ ਜੀ। ਹਾਂਜੀ ਦੋਸਤੋ, ਆਪਾਂ ਬਾਊ ਜੀ ਨਾਲ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਤੁਹਾਨੂੰ ਦਿਖਾਉਂਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਹੋਲਸੇਲ ਦਾ ਰੇਟ, ਠੀਕ ਹੈ ਜੀ। ਆਪਾਂ ਹੋਲਸੇਲ ਰੇਟ ਬਾਰੇ ਗੱਲਬਾਤ ਕਰਾਂਗੇ ਬਾਊ ਨਾਲ ਵੀ ਅੱਜ ਦਾ ਕੀ ਭਾਅ ਜੀ। ਹਾਂਜੀ ਦੋਸਤੋ, ਆਪਾਂ ਵਧੀਆ ਪਿਆਜ਼ ਬਾਰੇ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਜੀ। 12 ਰੁਪਏ ਕਿਲੋ ਤੋਂ ਭਾਅ ਸਟਾਰਟ ਆ ਜੀ ਪਿਆਜ਼ ਦਾ ਜੀ, ਠੀਕ ਹੈ ਜੀ। ਕਿਸੇ ਨੇ ਵੀ ਲੈਣਾ, ਬੰਦ ਗੱਟੇ ਦਾ ਭਾਅ ਜੀ ਅੱਜ ਦਾ। ਇਹ ਚੋਪੜਾ ਪਿਆਜ਼ ਆ ਜੀ, ਇਹਦਾ ਭਾਅ ਹੈਗਾ ਜੀ ਅੱਜ ਦਾ 12 ਰੁਪਏ ਕਿਲੋ ਦਾ ਭਾਅ ਬੰਦ ਗੱਟੇ ਦਾ, ਠੀਕ ਹੈ ਜੀ। ਅੱਜ ਦਾ ਭਾਅ ਜੀ ਇਹ, ਠੀਕ ਹੈ ਜੀ। ਆਪਾਂ ਖੁੱਲਾ ਵੀ ਦਿਖਾ ਦਿੰਦੇ ਹਾਂ ਜੀ। ਆਹ ਪਿਆ ਜੀ ਪਿਆਜ਼, ਪੂਰਾ ਵਧੀਆ ਹੁੰਦਾ ਜੀ, ਟੌਪ ਦਾ ਪਿਆਜ਼ ਆ ਜੀ ਇਹ। 12 ਰੁਪਏ ਕਿਲੋ ਦਾ ਭਾਅ ਜੀ, ਬੰਦ ਗੱਟੇ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਲੋਕਲ ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ 15 ਰੁਪਏ ਕਿਲੋ ਦਾ ਭਾਅ ਜੀ, ਬੰਦ ਗੱਟੇ ਦਾ ਭਾਅ ਜੀ ਅੱਜ ਦਾ। ਜੇ ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਆ ਜੀ। ਬਹੁਤ ਵਧੀਆ ਪਿਆਜ਼ ਹੈ ਜੀ ਇਹ। ਲੋਕਲ ਪਿਆਜ਼ ਦਾ ਭਾਅ ਜੀ ਅੱਜ ਦਾ 15 ਰੁਪਏ ਨੈਟ ਜੀ, ਠੀਕ ਹੈ ਜੀ। ਬੰਦ ਗੱਟੇ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਹੋਰ ਵੀ ਵਧੀਆ ਪਿਆਜ਼ ਦਿਖਾ ਦਿੰਦੇ ਹਾਂ। ਪੂਰਾ ਵਧੀਆ ਸੁੱਕਾ ਪਿਆਜ਼ ਹੈ ਜੀ। ਜੇ ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਹੈ ਜੀ। ਬੰਦ ਗੱਟੇ ਦਾ ਭਾਅ ਦੱਸਦੇ ਵੀ ਅੱਜ ਦਾ ਕੀ ਭਾਅ ਜੀ ਇਹਦਾ। ਇਹਦਾ ਵੀ 15 ਰੁਪਏ ਨੈਟ ਆ ਜੀ। ਜੇ ਕਿਸੇ ਨੇ ਵੀ ਲੈਣਾ, ਬੰਦ ਗੱਟੇ ਦਾ ਭਾਅ ਜੀ ਇਹਦਾ ਅੱਜ ਦਾ, ਠੀਕ ਹੈ ਜੀ। ਬਾਬੂ ਹੋਰਾਂ ਕੋਲੇ ਤੁਸੀਂ ਲੈ ਕੇ ਜਾ ਸਕਦੇ ਹੋ ਜੇ ਕਿਸੇ ਨੇ ਵੀ ਲੈਣਾ। 15 ਰੁਪਏ ਨੈਟ ਦਾ ਭਾਅ ਜੀ ਬੰਦ ਗੱਟੇ ਦਾ ਜੀ ਅੱਜ ਦਾ ਇਹ। ਤੋ ਨਾਸਿਕ ਦੇ ਪਿਆਜ਼ ਬਾਰੇ ਆਪਾਂ ਤੁਹਾਨੂੰ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਜੀ, ਹੋਲਸੇਲ ਦੇ ਰੇਟ ਬਾਰੇ ਦੱਸਾਂਗੇ ਵੀ ਅੱਜ ਦਾ ਕੀ ਭਾਅ ਜੀ, ਠੀਕ ਹੈ ਜੀ। ਅੱਜ ਦਾ ਭਾਅ ਹੈਗਾ ਜੀ, ਵਧੀਆ ਨਾਸਿਕ ਦੇ ਪਿਆਜ਼ ਦਾ ਭਾਅ ਹੈਗਾ ਜੀ 21 ਰੁਪਏ, ਠੀਕ ਹੈ ਜੀ। ਇਹ ਅੱਜ ਦਾ ਭਾਅ ਜੀ 21 ਰੁਪਏ। ਤੇ ਤੁਸੀਂ ਨੇ ਹੋਰ ਵੀ ਥੋੜਾ ਜਿਹਾ ਸਸਤਾ ਲੈਣਾ ਤਾਂ ਇੱਧਰਲਾ ਭਾਅ ਹੈਗਾ ਜੀ ਪਿਆਜ਼ ਦਾ। ਇਹ ਵੀ ਨਾਸਿਕ ਦਾ ਪਿਆਜ਼ ਹੁੰਦਾ ਜੀ, ਪੂਰਾ ਵਧੀਆ ਟੌਪ ਦਾ ਪਿਆਜ਼ ਹੁੰਦਾ ਜੀ ਸੁੱਕਾ। ਇਹ 20 ਰੁਪਏ ਨੈਟ ਆ ਜੀ, ਬੰਦ ਗੱਟੇ ਦਾ ਭਾਅ ਜੀ ਅੱਜ ਦਾ ਇਹ, ਠੀਕ ਹੈ ਜੀ। ਹੋਲਸੇਲ ਦਾ ਰੇਟ ਹੈ ਜੀ, ਕਿਸੇ ਨੇ ਵੀ ਲੈਣਾ, ਬੰਦ ਗੱਟੇ ਦਾ ਭਾਅ ਜੀ ਅੱਜ ਦਾ।